ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਵਿੰਦਰ ਸਿੰਘ ਸਰਪੰਚ ਪਿੰਡ 파ਸਲਾ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿਨਾ ਦਿਵਾਲੀ ਉਪਸਭੀਆਂ ਦਿਵਾਲੀ ਆ ਰਹੀ ਹੈ ਜੀ ਸਾਰਿਆਂ ਨਾਲ ਆਪਾਂ ਬੜੇ ਭੈਣ ਭਰਾਵਾਂ ਨੂੰ ਬੜੀ ਖੁਸ਼ੀ ਨਾਲ ਮਨਾਉਣੀਆ ਦਿਵਾਲੀ ਦੇ ਪਵਿੱਤਰ ਤਿਹਾਰ ਨੂੰ ਬੰਦੀ ਛੋੜ ਸਤਿਗੁਰੂ ਛੇਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਹਰ ਹਰਕ੍ਰਿਸ਼ਨ ਸਾਹਿਬ ਜੀ ਹਰ ਗੋਵਿੰਦ ਸਾਹਿਬ ਜੀ ਸੌਰੀ ਹਰ ਗੋਵਿੰਦ ਸਾਹਿਬ ਜੀ ਬੰਦੀ ਰਾਜਿਆਂ ਨੂੰ ਆਪਣੇ ਕਿਲੇ ਵਿੱਚੋਂ ਗਵਾਲੀਅਰ ਦੇ ਚੋਂ ਰਿਹਾਅ ਕਰਾ ਕੇ ਲਿਆਏ ਤੇ ਸਿੱਖ ਸੰਗਤਾਂ ਨੇ ਉਹਨਾਂ ਦੀ ਆਮਦ ਵਿੱਚ ਖੁਸ਼ੀ ਵਿੱਚ ਅੰਮ੍ਰਿਤਸਰ ਵਿਖੇ ਬਹੁਤ ਉਮਤਾ ਉਹਨਾਂ ਦੀਵਾਲੀ ਮਨਾਈ ਇਸੇ ਤਰ੍ਹਾਂ ਆਪਣੇ ਭਗਵਾਨ ਸ਼੍ਰੀ ਰਾਮ ਜੀ ਤੇ ਭਗਵਾਨ ਸ਼੍ਰੀ ਲక్ష్మణ ਜੀ ਆਪਣਾ ਬਨਵਾਸ ਛੱਡ ਕੇ ਅਜੁੱਧਿਆਏ ਤੇ ਸਿੱਖ ਸੰਗਤਾਂ ਹੋਰ ਸਾਡੇ ਹਿੰਦੂਸਤਾਨ ਦੀਆਂ ਸੰਗਤਾਂ ਜਾਂ ਬਾਹਰਲੀਆਂ ਵੀ ਸੰਗਤਾਂ ਕਹਿ ਲਓ ਬੜੀ ਤੋਂ ਤਮਨ ਉਹਨਾਂ ਦੀ ਖੁਸ਼ੀ ਮਨਾਈ ਸਾਰਿਆਂ ਨੂੰ ਦਿਵਾਲੀ ਦੇ ਰੂਪ ਵਿੱਚ ਜੀ ਇਸੇ ਤਰ੍ਹਾਂ ਵਿਸ਼ਕਰਮਾ ਦੇ ਨਾਲ ਹੀ ਆ ਰਿਹਾ ਉਹਦੀਆਂ ਸਾਰੀਆਂ ਸਜਣਤਾ ਨੂੰ ਲੱਖ ਲੱਖ ਵਧਾਈਆਂ ਸਾਰੇ ਮੇਰੇ ਭੈਣ ਭਰਾ ਜਿੰਨੇ ਵੀ ਆ ਖੁਸ਼ੀ ਨਾਲ ਦਿਵਾਲੀ ਮਨਾਈਏ ਬੈਰ-ਗਰੋਹ ਛੱਡ ਕੇ ਪਿਆਰ ਦੀਆਂ ਪਿੰਘਾਂ ਪਾਈਏ ਇੱਕ ਦੂਏ ਦਾ ਸਾਥ ਦਈਏ ਜੇ ਕਿਸੇ ਨੂੰ ਇੱਕ ਦੂਜੇ ਦੀ ਆਪਣੀ ਲੋੜ ਆ ਹਮਲਾ ਮਾਰੀਏ ਉਹਦਾ ਸਾਥ ਦਈਏ ਇੱਕ ਦੂਜੇ ਕੰਮ ਆਉਣਾ ਹੀ ਜ਼ਿੰਦਗੀ ਆ ਇਸੇ ਤਰ੍ਹਾਂ ਹੀ ਖੁਸ਼ੀਆਂ ਆਉਂਦੀਆਂ ਰਹਿਣ ਖੁਸ਼ੀਆਂ ਨਾਲ ਦੁਵਾਲੀਆਂ ਮਨਾਉਂਦੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ